ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਸਾਡੇ ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ। ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਹਾਂਜੀ ਸਰ।
ਕਰ ਲੈਣ, ਥੋੜਾ ਕਰ ਲੈਣ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ, ਬੂਟਾ ਮੰਡੀ ਚੋਂ ਆਏ ਹੈ। ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੋਂ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ?
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਸਾਡੇ ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ। ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਹਾਂਜੀ ਸਰ।
ਕਰ ਲੈਣ, ਥੋੜਾ ਕਰ ਲੈਣ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ, ਬੂਟਾ ਮੰਡੀ ਚੋਂ ਆਏ ਹੈ। ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੋਂ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ?
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਸਾਡੇ ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ। ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਹਾਂਜੀ ਸਰ।
ਕਰ ਲੈਣ, ਥੋੜਾ ਕਰ ਲੈਣ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ, ਬੂਟਾ ਮੰਡੀ ਚੋਂ ਆਏ ਹੈ। ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੋਂ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ?
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਸਾਡੇ ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਬਨਾਓ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸ਼ਗਨ ਵਧਾਵਾਂ ਤੇਰੇ ਆਕੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਹਾਂਜੀ ਸਰ।
ਕਰ ਲੈਂਦੇ, ਥੋੜਾ ਕਰ ਲੈਂਦੇ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ, ਬੂਟਾ ਮੰਡੀ ਚੋਂ ਆਏ ਹੈ। ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੋਂ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ?